ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ 350 ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਬਿਲਗਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ, ਜੋ ਕਿ ਗੁਰੂ ਅਰਜਨ ਦੇਵ ਜੀ ਦੇ ਬਾਬਾ ਸ੍ਰੀ ਚੰਦ ਸਾਹਿਬ ਜੀ ਮਹਾਰਾਜ ਬਰਾਤੀ ਸਨ, ਉਹਨਾਂ ਦਾ ਪਾਵਨ ਪਵਿੱਤਰ ਸਥਾਨ ਬਿਲਗਾ ਸਾਹਿਬ ਵਿਖੇ ਹੈ। ਬਿਲਗਾ ਸਾਹਿਬ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ। ਉਸ ਸਥਾਨ ਤੋਂ ਨਗਰ ਬਿਲਗੇ ਦੀਆਂ, ਇਲਾਕੇ ਦੀਆਂ ਸੰਗਤਾਂ, ਨਾਨਕ ਲੇਵਾ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਸਭਾਵਾਂ ਨੇ ਬਿਲਗੇ ਦੀਆਂ ਨੇ ਸਾਰਿਆਂ ਨੇ ਰਲ ਕੇ ਕੀਤਾ ਕਿ ਜੋ ਇਹ ਨਗਰ ਕੀਰਤਨ ਹੈ, ਨੌਵੇਂ ਪਾਤਸ਼ਾਹ ਜੀ ਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਅਨੰਦਪੁਰ ਸਾਹਿਬ 23 ਤਰੀਕ ਨੂੰ ਪਹੁੰਚ ਰਿਹਾ ਹੈ। ਬਿਲਗਾ ਸਾਹਿਬ ਤੋਂ ਸਵੇਰੇ 8 ਵਜੇ ਰਵਾਨਾ ਹੋਵੇਗਾ। ਨਗਰਾਂ ਤੋਂ, ਪਿੰਡਾਂ, ਸ਼ਹਿਰਾਂ ਤੋਂ ਹੁੰਦਾ ਹੋਇਆ ਬਿਲਗਾ ਸਾਹਿਬ ਤੋਂ ਸਵੇਰੇ 8 ਵਜੇ ਚੱਲ ਕੇ ਮਵਾਈ, ਪ੍ਰਤਾਪਰਾ, ਸੰਗਤਪੁਰ, ਪ੍ਰਤਾਪਰੇ ਤੋਂ ਹਰੀਪੁਰ ਖਾਲਸਾ, ਫਿਲੌਰ, ਫਿਲੌਰ ਤੋਂ ਨਗਰ, ਨਗਰ ਤੋਂ ਨਵਾਂ ਸ਼ਹਿਰ ਰਾਹੋਂ ਹੁੰਦਾ ਹੋਇਆ ਨਵਾਂ ਸ਼ਹਿਰ ਪਹੁੰਚ ਕੇ ਗੜ੍ਹਸ਼ੰਕਰ, ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਜਾਣਾ ਹੈ। ਸਾਰੀਆਂ ਸੰਗਤਾਂ ਬਹੁਤ ਹੀ ਉਤਾਵਲੀਆਂ ਹਨ ਤੇ ਇਹੋ ਹੀ ਮੈਸੇਜ ਹੈ ਸੰਗਤਾਂ ਨੂੰ, ਜਿੱਥੇ ਵੀ ਇਹ ਨਗਰ ਕੀਰਤਨ ਪਹੁੰਚ ਰਿਹਾ, ਉੱਥੇ ਸਭ ਤੋਂ ਵੱਧ ਸਤਿਕਾਰ ਕਰਨਾ। ਆਪਾਂ ਸ਼ਾਮ ਨੂੰ 5 ਕੁ ਵਜੇ ਉੱਥੇ ਪਹੁੰਚਾਉਣ ਦੀ ਸਾਰੀ ਸੰਗਤ ਕੋਸ਼ਿਸ਼ ਕਰ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਇਹ 23 ਤਰੀਕ ਨੂੰ ਬਿਲਗਾ ਸਾਹਿਬ ਤੋਂ ਸਵੇਰੇ 8 ਵਜੇ ਰਵਾਨਾ ਹੋਵੇਗਾ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਦੀ ਕੋਸ਼ਿਸ਼ ਕਰੋ ਤੇ ਇਸ ਨੂੰ ਚਾਰ ਚੰਨ ਲਾਓ ਵੱਧ ਤੋਂ ਵੱਧ। ਇਹਦੇ ਵਿੱਚ ਟਰਾਲੀ ਤੇ ਟਰੈਕਟਰ ਨਹੀਂ ਲੈ ਕੇ ਆਉਣਾ, ਮੋਟਰਸਾਈਕਲ ਵੀ ਨਹੀਂ, ਸਿਰਫ ਗੱਡੀਆਂ ਤੇ ਬੱਸਾਂ ਹੀ ਜਾਣਗੀਆਂ। ਗੱਡੀਆਂ ਆਪੋ ਆਪਣੀਆਂ ਲੋਕ ਲੈ ਕੇ ਜਾਣਗੇ, ਸੰਗਤਾਂ ਲੈ ਕੇ ਜਾਣਗੀਆਂ। ਬਾਕੀ ਸਾਰੀ ਸੰਗਤ ਨੇ ਮੂਹਰੇ ਅੱਗੇ ਜਿੱਥੇ ਵੀ ਨਗਰ ਕੀਰਤਨ ਪਹੁੰਚ ਰਿਹਾ, ਉੱਥੇ ਸੇਵਾ ਕਰਨੀ ਆ। ਸਾਰੀ ਉਦਾਸੀ ਸੰਪਰਦਾ ਮਹਾਂਪੁਰਖ ਸਾਰੇ ਹੀ ਵੱਧ ਤੋਂ ਵੱਧ ਇਹਦੇ ਵਿੱਚ ਯੋਗਦਾਨ ਪਾ ਰਹੇ ਆ। ਵੱਧ ਤੋਂ ਵੱਧ ਨਗਰ ਕੀਰਤਨ ਨੂੰ ਚਾਰ ਚੰਨ ਲਾ ਕੇ ਸ਼ਤਾਬਦੀ ਮਨਾਉਣ ਵਿੱਚ ਅਕਾਲ ਤਖਤ ਕੇਸਗੜ੍ਹ ਸਾਹਿਬ ਅਨੰਦਪੁਰ ਪਹੁੰਚ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।